ਇਹਦੇ ਬਾਕੀ ਚੱਕੇ ਤਾਂ ਵੈਸੇ ਨਾਰਮਲ ਸਾਈਕਲ ਦੇ ਹੀ ਹੈਗੇ ਜੀ ਸਾਰੇ।
ਹੂੰ।
ਤੇ ਜਿਹੜੀ ਵਿੱਚ ਵਿੱਚ ਵਾਲੀ ਸੀਟ ਹੈ, ਇਹ ਕਾਫੀ ਆਰਾਮਦਾਇਕ ਹੈ, ਜਿਵੇਂ ਕਾਰ ਤਰ੍ਹਾਂ ਬੈਠ ਕੇ ਬੰਦਾ ਇਹਨੂੰ ਚਲਾਉਂਦਾ ਹੈ ਤਾਂ ਕਾਫੀ ਮਤਲਬ ਆਰਾਮ ਮਹਿਸੂਸ ਹੁੰਦਾ ਹੈ।
ਹੂੰ।
ਦੂਸਰਾ ਇਹ ਐਕਸਰਸਾਈਜ਼ ਲਈ ਬੈਟਰ ਹੈ।
ਕਿਉਂਕਿ ਇਹਦੀ ਜਿਹੜੀ ਗਰਾਰੀ ਆ, ਚੈਨ ਗਰਾਰੀ ਵਾਲਾ ਸਿਸਟਮ ਆ, ਸਾਰਾ ਅੱਗੇ ਦਿੱਤਾ। ਕਰੂਜ਼ ਬਾਈਕ ਤਿੰਨ ਲੱਖ ਇਕਸਠ ਹਜ਼ਾਰ ਰੁਪਏ ਦਿਖਾ ਰਿਹਾ। ਜ਼ਿਆਦਾ ਜਿਹੜਾ ਜ਼ੋਰ ਹੈ ਇਸ ਤੇ, ਉਹ ਪੈਰਾਂ ਤੇ ਪੈਂਦਾ। ਆ ਦੇਖੋ ਜੀ, ਮੋੜ ਦਿਓ ਵਾਪਸ। ਸਾਰੇ ਹੀ ਦੋਸਤਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਰਾਜਸਥਾਨ ਦੀ ਸਾਦੁਲ ਸ਼ਹਿਰ ਨਗਰੀ ਦੇ ਵਿੱਚ ਮੌਕੇ ਤੇ ਖੜੇ ਆ ਤੇ ਤੁਹਾਡੀ ਮੁਲਾਕਾਤ ਉਸੇ ਹੀ ਅੰਕਲ ਨਾਲ ਕਰਾਉਂਦੇ ਆ ਜਿਸ ਦੀ ਪਿਛਲੀ ਵਾਰ ਜਦੋਂ ਅੰਕਲ ਦੀ ਸਾਈਕਲ ਵਾਲੀ ਵੀਡੀਓ ਆਪਾਂ ਅਪਲੋਡ ਕਰੀ ਸੀ ਆਪਣੇ ਚੈਨਲ ਤੇ, ਤਾਂ ਉਸ ਨੂੰ ਤੁਸੀਂ ਬਹੁਤ ਰਜਮਾ ਹੁੰਗਾਰਾ ਦਿੱਤਾ ਸੀ ਤੇ ਤਕਰੀਬਨ ਤਿੰਨ ਲੱਖ ਤੋਂ ਵੱਧ ਲੋਕਾਂ ਨੇ ਵੀਡੀਓ ਨੂੰ ਪਸੰਦ ਕੀਤਾ। ਤੇ ਇੱਕ ਵਾਰ ਫੇਰ ਉਸੇ ਅੰਕਲ ਨਾਲ ਤੁਹਾਡੀ ਮੁਲਾਕਾਤ ਕਰਾਉਂਦੇ ਆ ਤੇ ਸਾਈਕਲ ਦਾ ਬਹੁਤ ਵੱਡਾ ਜੁਗਾੜ ਲਾਇਆ ਤੇ ਇਹੋ ਜਿਹਾ ਜੁਗਾੜ ਲਾਇਆ ਕਿ ਜਿਹੜੇ ਸਾਈਕਲ ਦੇ ਐਕਸਪਰਟ ਲੋਕ ਆ, ਉਹ ਵੀ ਹੈਰੀਅਤ ਦੇ ਵਿੱਚ ਪਏ ਹੋਏ ਆ। ਤੇ ਗੱਲਬਾਤ ਕਰਦੇ ਆ ਤੇ ਸਭ ਤੋਂ ਪਹਿਲਾਂ ਅੰਕਲ ਜੀ ਦਾ ਸਵਾਗਤ ਕਰਦੇ ਆ। ਅੰਕਲ ਜੀ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਹਾਂ, ਸਤਿ ਸ੍ਰੀ ਅਕਾਲ ਜੀ।
ਤੇ ਅੰਕਲ ਜੀ, ਸਾਈਕਲ ਬਣਾਈ ਆ, ਪਿਛਲੀ ਵਾਰ ਵੀ ਤੁਸੀਂ ਬੜਾ ਵਧੀਆ ਕੰਮ ਕਰਿਆ ਸੀ ਸਾਈਕਲ ਦੇ ਉੱਤੇ, ਤੇ ਜਿਹੜੀ ਸਾਈਕਲ ਲੱਖਾਂ ਦੀ ਸੀ ਉਹ ਤਕਰੀਬਨ ਪੰਦਰਾਂ ਤੋਂ ਵੀਹ ਹਜ਼ਾਰ ਰੁਪਏ ਦੇ ਵਿੱਚ ਅੰਕਲ ਨੇ ਤਿਆਰ ਕਰੀ ਸੀ।
ਹੂੰ।
ਤੇ ਐਤਕੀ ਫੇਰ ਅੰਕਲ ਨੇ ਇੱਕ ਜੁਗਾੜ ਲਾਇਆ ਤੇ ਗੱਲਬਾਤ ਕਰਦੇ ਆ। ਅੰਕਲ ਜੀ, ਦੱਸੋ ਇਹਦੇ ਬਾਰੇ, ਕਿਵੇਂ ਤੁਹਾਡੇ ਖਿਆਲ ਚ ਆਇਆ ਵੀ ਆਪਾਂ ਇਹ ਚੀਜ਼ ਬਣਾਉਣੀ ਆ?
ਮੈਂ ਇੱਕ YouTube ਤੇ ਵੀਡੀਓ ਦੇਖਿਆ ਜੀ, ਜਿਹੜਾ ਜਿਹਦਾ ਮਤਲਬ ਨਾ ਵੀ ਹੈਗਾ ਸੀ, ਮਤਲਬ ਬਾਰਾਂ ਘੰਟੇ ਚਲਾਉਣ ਦਾ ਵਰਲਡ ਰਿਕਾਰਡ ਹੈ।
ਠੀਕ ਹੈ।
ਇਸ ਸਾਈਕਲ ਦੀ ਸਪੀਡ ਵੀ ਆਮ ਸਾਈਕਲ ਨਾਲੋਂ ਜ਼ਿਆਦਾ ਹੈ ਤੇ ਇਸ ਕਰਕੇ ਵੀਡੀਓ ਮੈਨੂੰ ਕਾਫੀ ਪਸੰਦ ਆਇਆ।
ਹੂੰ। ਹੂੰ।
ਤੇ ਉਸ ਤੋਂ ਬਾਅਦ ਮੈਂ ਇਸ ਨੂੰ ਬਣਾਉਣ ਦੀ ਕੋਸ਼ਿਸ਼ ਕੀਤੀ। ਮੇਰੇ ਕੋਲ ਨੋਰਮਲ ਸਾਈਕਲ ਸੀਗੀ, ਉਸ ਨੂੰ ਮੈਂ ਕੱਟਿਆ, ਪਿਛਲਾ ਸਮਾਨ ਰੱਖ ਕੇ ਤੇ ਬਾਕੀ ਜਿਹੜਾ ਸਮਾਨ ਸੀ ਅੱਗੇ ਲਗਾ ਕੇ ਦੇਖਿਆ ਵੈਸੇ ਹੀ ਕਰਕੇ, ਤਾਂ ਕੁਛ ਹੱਦ ਤੱਕ ਮੈਨੂੰ ਲੱਗਿਆ ਵੀ ਕਾਮਯਾਬ ਹੋ ਜਾਏਗਾ।
ਹੂੰ। ਹੂੰ। ਹੂੰ।
ਉਸ ਤੋਂ ਬਾਅਦ ਮਿਸਤਰੀ ਕੋਲੇ ਗਿਆ, ਉਹਨੇ ਵੀ ਕਾਫੀ ਕਹਿੰਦੇ ਨਹੀਂ ਚੱਲਦੀ, ਮੈਂ ਕਰ ਕਰਾ ਕੇ ਉਹਨਾਂ ਨੂੰ ਫਿਰ ਬੜੀ ਮੁਸ਼ਕਿਲਾਂ ਨਾਲ ਤਿਆਰ ਕਰਵਾ ਕੇ ਤੇ ਫਿਰ ਬਣਾਇਆ।
ਹੂੰ।
ਤਾਂ ਕਰਕੇ ਇਹ ਸਾਈਕਲ ਜਿਹੜੀ ਤੁਸੀਂ ਸੀਟ ਦੇਖ ਰਹੇ ਹੋ, ਮੇਰੇ ਕੋਲ ਇਸ ਤਰ੍ਹਾਂ ਦੀ ਇੱਕ ਜਿਮ ਮਸ਼ੀਨ ਸੀਗੀ ਜਿਹਦੇ ਵਿੱਚ ਮੈਂ, ਨਹੀਂ, ਇਹ ਜਿਮ ਮਸ਼ੀਨ ਦੀ ਹੀ ਹੈ।
ਹੂੰ। ਇਹ ਸੀਟ ਕਾਰ ਦੀ ਹੈ? ਜਿਮ ਮਸ਼ੀਨ ਦੀ?
ਜਿਮ ਮਸ਼ੀਨ ਸੀ ਮੇਰੇ ਕੋਲ ਇੱਕ, ਤੇ ਉਹਦੇ ਵਿੱਚ ਮੈਂ ਉਹਨੂੰ ਲੇਟ ਕੇ ਬੈਠ ਕੇ ਚਲਾ ਸਕਦੇ, ਪਰ ਉਹ ਇੱਕ ਜਗ੍ਹਾ ਰੁਕ ਕੇ ਚੱਲਦੀ ਸੀ।
ਹੂੰ। ਹੂੰ।
ਇਸ ਨੂੰ ਆਪਾਂ ਉਸ ਤਰ੍ਹਾਂ ਬਣਾ ਕੇ ਵੀ ਬਿਲਕੁਲ ਕਾਪੀ ਬਣਾਈ ਉਸਦੇ, ਜਿਹੜੇ ਵੀਡੀਓ 'ਤੇ ਦੇਖਿਆ ਸੀਗਾ।
ਹੂੰ।
ਤੇ ਇਸ ਬਾਈਕ ਦੀ ਵੈ- ਇਸ ਸਾਈਕਲ ਦੀ ਵੈਸੇ ਉੱਥੇ ਮੈਂ ਕੀਮਤ ਤਿੰਨ ਲੱਖ ਦੇ ਲਗਭਗ ਦੇਖੀ ਸੀਗੀ, ਮਤਲਬ ਵਿਦੇਸ਼ ਤੋਂ ਆਉਂਦੀ ਹੈ, ਨੀਦਰਲੈਂਡ ਬਣਾ ਰਿਹਾ ਹੈ ਜੇ ਕੰਪਨੀ ਹੋਰ ਵੀ ਬਣਾਈ ਹੈ।
ਠੀਕ। ਹੂੰ। ਹੂੰ। ਠੀਕ ਹੈ। ਤੇ ਇਹਦੇ ਬਾਰੇ ਦੱਸੋ, ਇਹਦੇ ਵਿੱਚ ਕੀ ਕਿਹੜੀ ਕਿਹੜੀ ਚੀਜ਼ ਦੀ ਵਰਤੋਂ ਕਰੀ ਹੈ?
ਇਹਦੇ ਬਾਕੀ ਚੱਕੇ ਤਾਂ ਵੈਸੇ ਨੋਰਮਲ ਸਾਈਕਲ ਦੇ ਹੀ ਹੈਗੇ ਜੀ ਸਾਰੇ।
ਹੂੰ।
ਤੇ ਜਿਹੜੀ ਵਿੱਚ ਵਿੱਚ ਵਾਲੀ ਸੀਟ ਹੈ, ਇਹ ਕਾਫੀ ਆਰਾਮਦਾਇਕ ਹੈ, ਜਿਵੇਂ ਕਾਰ ਤਰ੍ਹਾਂ ਬੈਠ ਕੇ ਬੰਦਾ ਇਹਨੂੰ ਚਲਾਉਂਦਾ ਹੈ ਤਾਂ ਕਾਫੀ ਮਤਲਬ ਆਰਾਮ ਮਹਿਸੂਸ ਹੁੰਦਾ ਹੈ।
ਹੂੰ।
ਦੂਸਰਾ ਇਹ ਐਕਸਰਸਾਈਜ਼ ਲਈ ਬੈਟਰ ਹੈ, ਕਿਉਂਕਿ ਆਪਣੇ ਜੇ ਕੋਈ ਬੰਦੇ ਨੂੰ ਬਿਮਾਰੀ ਹੈ, ਲੱਤਾਂ ਵਗੈਰਾ ਦਰਦ ਰਹਿੰਦਾ, ਸਿੱਧੀ ਚਲਾਉਂਦਾ, ਇਸ ਤਰ੍ਹਾਂ ਬੰਦਾ ਚਲਾਉਂਦਾ ਹੈ ਤਾਂ ਉਹਦੀ ਮਤਲਬ ਕੋਈ ਲੱਤਾਂ 'ਚ ਪ੍ਰੋਬਲਮ ਹੈ, ਉਸਦੀ ਐਕਸਰਸਾਈਜ਼ ਬਹੁਤ ਵਧੀਆ ਹੋ ਜਾਂਦੀ ਹੈ।
ਹੂੰ। ਤੇ ਅੰਕਲ ਸਾਈਕਲ ਤੁਹਾਨੂੰ ਚਲਾ ਕੇ ਵੀ ਦਿਖਾਉਣਗੇ। ਤੇ ਇੱਕ ਚੀਜ਼ ਹੋਰ ਮੈਂ ਦਰਸ਼ਕਾਂ ਨੂੰ ਦੱਸ ਦਿਆਂ ਵੀ ਜਦੋਂ ਆ ਸਾਈਕਲ ਚਲਾਉਂਦੇ ਆ ਤਾਂ ਆਪਣਾ ਜਿਹੜਾ ਜ਼ਿਆਦਾ ਫੋਕਸ ਆ ਉਹ ਆਪਣੇ ਪੈਰਾਂ ਤੇ ਪੈਂਦਾ, ਕਿਉਂਕਿ ਇਹਦੀ ਜਿਹੜੀ ਗਰਾਰੀ ਆ, ਚੈਨ ਗਰਾਰੀ ਵਾਲਾ ਸਿਸਟਮ ਆ ਸਾਰਾ ਅੱਗੇ ਦਿੱਤਾ। ਅੰਕਲ ਜੀ, ਇਹਦੇ ਬਾਰੇ ਦੱਸੋ ਕਿਵੇਂ ਫਿੱਟ ਕਰਿਆ? ਸਾਰਾ ਤੁਸੀਂ ਆਪ ਹੀ ਕਰਿਆ ਜਾਂ ਕਿਸੇ ਮਿਸਤਰੀ ਦੀ ਵੀ ਹੈਲਪ ਲਈ ਹੈ?
ਨਹੀਂ, ਮਿਸਤਰੀ ਵੈਲਡਿੰਗ ਵਾਲੇ ਦੀ ਹੈਲਪ ਤਾਂ ਲਈ, ਪਰ ਜਿਵੇਂ ਆਪਾਂ ਪਹਿਲਾਂ ਉਹਦੇ ਕੋਲ ਜਦੋਂ ਸਮਾਨ ਪਿਛਲੇ ਸਾਈਕਲ ਦਾ ਨਿਕਾਲ ਕੇ ਇਹਨੂੰ ਕੱਟ ਇੱਥੋਂ ਕਟਵਾ ਕੇ ਇਹਦੇ ਵਿੱਚ ਜਿਵੇਂ ਉੱਪਰ ਨੀਚੇ ਹੋਣ ਵਾਲੀ ਸਾਈਕਲ ਸੈਟਿੰਗ ਕਰਵਾਈ, ਚਿਮਟਾ ਵੀ ਜਿਵੇਂ ਉਹੀ ਲੱਗ ਗਿਆ ਇਹਦੇ ਵਿੱਚ ਉੱਪਰ ਨੀਚੇ।
ਹੂੰ ਹੂੰ
ਹੁਣ ਐਡਜਸਟਮੈਂਟ ਹੈ, ਜੇ ਪੈਡਲ ਆਪਾਂ ਅੱਗੇ ਪਿੱਛੇ ਕਰਨਾ ਹੁੰਦਾ ਹੈ ਤੇ ਜੇ ਆਪਣਾ ਪੈਡਲ ਜਿੱਥੇ ਸੈੱਟ ਬਹਿੰਦਾ ਉੱਥੇ ਆਪਾਂ ਨੂੰ ਰੱਖ ਕੇ ਉਹਨੂੰ ਕਰਵਾ ਸਕਦੇ ਹੈਗੇ।
ਹੂੰ ਠੀਕ ਹੈ। ਤੇ ਉਹ ਤੁਹਾਡੇ ਫੋਨ ਦੇ ਵਿੱਚ ਆਪਾਂ ਦਰਸ਼ਕਾਂ ਨੂੰ ਹੋਰ ਦਿਖਾ ਦਈਏ ਵੀ ਇਹਦੀ ਕੀਮਤ ਹੈ ਜਿਹੜੀ ਉਹ ਤਿੰਨ ਲੱਖ ਰੁਪਏ ਆ, ਤੇ ਇਸ ਵੇਲੇ ਜੇ ਤੁਸੀਂ ਇਸ ਸਾਈਕਲ ਨੂੰ ਆਨਲਾਈਨ ਮੰਗਾਉਂਦੇ ਹੋ ਤਾਂ ਤਕਰੀਬਨ ਤਿੰਨ ਲੱਖ ਰੁਪਈਆਂ ਦੀ ਇਸ ਦੀ ਕੀਮਤ ਆ, ਦੇਖ ਸਕਦੇ ਹੋ। ਕਰੂਜ਼ ਬਾਈਕ ਤਿੰਨ ਲੱਖ ਇਕਸਠ ਹਜ਼ਾਰ ਰੁਪਏ ਦਿਖਾ ਰਿਹਾ ਸ਼ਾਇਦ, ਇਕਸਠ ਸੌ, ਤਿੰਨ ਲੱਖ ਇਕਸਠ ਸੌ ਰੁਪਏ ਆ ਦੇਖ ਸਕਦੇ ਹੋ।
ਇਕਸੱਠ ਸੌ।
ਹੁਣ ਸੇਮ ਆਹੀ ਚੀਜ਼ ਅੰਕਲ ਨੇ ਤਿਆਰ ਕਰੀ। ਅੰਕਲ ਜੀ, ਤੁਸੀਂ ਕਿੰਨੇ ਰੁਪਈਆਂ 'ਚ ਤਿਆਰ ਕੀਤੀ ਹੈ?
ਮੈਂ ਦਸ ਕੁ ਹਜ਼ਾਰ ਰੁਪਏ ਦੇ।
ਹੁਣ ਆਹ ਫੋਟੋ ਦੇਖੋ ਤੇ ਆਹ ਦੇਖ ਲਓ, ਇਸ ਨੂੰ ਕਹਿੰਦੇ ਆ ਦੇਸੀ ਜੁਗਾੜ, ਜੋ ਕਿ ਸਿਰਫ ਆਪਣੇ ਇੰਡੀਆ ਦੇ ਵਿੱਚ ਜਿਹੜੇ ਲੋਕ ਬੈਠੇ ਆ ਉਹੀ ਲਾ ਸਕਦੇ ਆ। ਤੇ ਬਹੁਤ ਹੀ ਜਲਦ ਇੱਕ ਕਾਰ, ਜਿੱਦਾਂ ਕਾਰ ਹੁੰਦੀ ਆ ਚਾਰ ਪਹੀਆਂ ਵਾਲੀ, ਉਸੇ ਤਰ੍ਹਾਂ ਦਾ ਬਹੁਤ ਵੱਡਾ ਜੁਗਾੜ ਲੈ ਕੇ ਅੰਕਲ ਜੀ ਆਪਣੇ ਵਿੱਚ ਆਉਣਗੇ ਤੇ ਉਸ ਦੇ ਉੱਤੇ ਵੀ ਕੰਮ ਚੱਲ ਰਿਹਾ। ਯਾਨੀ ਹੋਊਗੀ ਤਾਂ ਉਹ ਕਾਰ, ਪਰ ਉਹ ਚੱਕੇ ਨਾਲ ਚੱਲੂਗੀ, ਮਤਲਬ ਪੈਡਲ ਨਾਲ ਚੱਲੂਗੀ, ਤੇ ਬਾਹਰ ਬੈਠੇ ਬੰਦੇ ਨੂੰ ਪਤਾ ਵੀ ਨਹੀਂ ਚੱਲੂਗਾ ਕਿ ਅੰਦਰ ਪੈਡਲ ਲੱਗ ਰਹੇ ਆ, ਤੇ ਕੋਈ ਆਵਾਜ਼ ਨਹੀਂ ਹੋਊਗੀ, ਤੁਹਾਨੂੰ ਲੱਗੂਗਾ ਵੀ ਇਲੈਕਟ੍ਰਿਕ ਆ। ਤੇ ਹੁਣ ਥੋੜ੍ਹਾ ਜਿਹਾ ਆਪਾਂ ਦਰਸ਼ਕਾਂ ਨੂੰ ਇਹਨੂੰ ਚਲਾ ਕੇ ਹੋਰ ਦਿਖਾ ਦਈਏ। ਦੇਖਿਓ ਵੀ, ਗੌਰ ਕਰਿਓ ਕਿੱਦਾਂ ਚੱਲਦੀ ਹੈ। ਜ਼ਿਆਦਾ ਜਿਹੜਾ ਜ਼ੋਰ ਹੈ ਇਸ ਤੇ ਉਹ ਪੈਰਾਂ ਤੇ ਪੈਂਦਾ। ਆਹ ਦੇਖੋ ਜੀ, ਮੋੜ ਦਿਓ ਵਾਪਸ।
ਤੁਸੀਂ ਸਾਈਡ ਤੇ ਹੋ ਜਾਓ ਥੋੜ੍ਹੇ।
ਇੱਕ ਚੀਜ਼ ਹੋਰ ਮੈਂ ਆਪਣੇ ਦਰਸ਼ਕਾਂ ਨੂੰ ਦੱਸ ਦਿਆਂ ਵੀ ਤੁਸੀਂ ਮੇਰੇ ਆਸੇ-ਪਾਸੇ ਵੀ ਵੇਖ ਸਕਦੇ ਹੋ ਵੀ ਤਿੰਨ ਚਾਰ ਬੰਦੇ ਮੇਰੇ ਕੋਲ ਖੜੇ ਆ, ਤੇ ਜਦੋਂ ਬਾਜ਼ਾਰ 'ਚ ਤੁਸੀਂ ਜਾਂਦੇ ਹੋ ਉਦੋਂ ਲੋਕਾਂ ਦਾ ਕੀ ਰਿਐਕਸ਼ਨ ਹੁੰਦਾ?
ਲੋਕ ਕਾਫੀ ਕੁਛ ਹੈਰਾਨ 'ਚ ਹੁੰਦੇ ਆ, ਬਾਕੀ ਕੋਈ ਲੋਕ ਚਲਾਉਣ ਦੀ ਕੋਸ਼ਿਸ਼ ਕਰਦੇ ਆ ਤਾਂ ਉਹਨਾਂ ਤੋਂ ਨਹੀਂ ਚੱਲਦੀ।
ਤਾਬੇ ਨਹੀਂ ਆਉਂਦੇ।
ਮੈਂ ਵੀ ਜਦੋਂ ਇਹਨੂੰ ਬਣਾਇਆ ਸੀਗਾ ਤਾਂ ਦੋ ਦਿਨ ਮੇਰੇ ਕੋਲ ਵੀ ਨਹੀਂ ਚੱਲੀ ਸੀ ਇਹ।
ਤੇ ਤੁਹਾਡੇ ਘਰ ਵਾਲਿਆਂ ਦਾ ਕੀ ਰਿਐਕਸ਼ਨ ਆ, ਜਿਵੇਂ ਤੁਹਾਡੇ ਫੈਮਿਲੀ ਦਾ ਵੀ ਨਵਾਂ ਨਵਾਂ ਤੁਸੀਂ ਜੁਗਾੜ ਲਾਉਂਦੇ ਹੋ, ਉਹ ਤੁਹਾਡੇ ਹੱਕ 'ਚ ਆ ਜਾਂ ਰੋਕਦੇ ਆ ਤੁਹਾਨੂੰ?
ਰੋਕਦੇ ਤਾਂ ਨਹੀਂ, ਮਤਲਬ ਲੋਕਾਂ ਦੇ ਕੁਛ ਅਜੀਬ ਵਿਵਹਾਰ ਹੁੰਦੇ ਆ, ਕੁਛ ਕਹਿੰਦਾ ਕੀ ਕਰ ਰੱਖਿਆ, ਉਸ ਤਰ੍ਹਾਂ ਕਰਕੇ ਥੋੜ੍ਹਾ ਜਿਹਾ ਉਹ।
ਪਰ ਤੁਹਾਨੂੰ ਸ਼ੌਂਕ ਆ, ਇਹ ਕਿਤੇ ਨਾ ਕਿਤੇ ਬੰਦੇ ਦੇ ਖੂਨ 'ਚ ਹੀ ਹੁੰਦਾ ਆਪਾਂ ਕਹਿ ਸਕਦੇ ਹਾਂ, ਕਿਉਂਕਿ ਹਰ ਬੰਦੇ ਦੇ ਵੱਸ 'ਚ ਨਹੀਂ ਹੁੰਦਾ ਇਹੋ ਜਿਹਾ ਜੁਗਾੜ ਲਾਉਣਾ। ਇਹਦੇ ਲਈ ਵੀ ਦਿਮਾਗ ਦੀ ਜਿਹੜੀ ਬਰੀਕੀ ਆ, ਬੁੱਧੀ ਦੀ ਬਰੀਕੀ ਚਾਹੀਦੀ ਹੁੰਦੀ ਹੈ, ਤੇ ਉਹ ਮਾਲਕ ਕਿਸੇ ਕਿਸੇ ਨੂੰ ਬਖਸ਼ਦਾ। ਜੋ ਲੋਕ ਆਪਾਂ ਨੂੰ ਵੇਖ ਰਹੇ ਆ, ਪਹਿਲਾਂ ਵੀ ਤੁਹਾਡੀ ਵੀਡੀਓ ਨੂੰ ਬਹੁਤ ਰਜਮਾ ਹੁੰਗਾਰਾ ਦਿੱਤਾ ਸੀ, ਤਕਰੀਬਨ ਤਿੰਨ ਲੱਖ ਲੋਕਾਂ ਨੇ ਤੁਹਾਡੀ ਵੀਡੀਓ ਨੂੰ ਪਸੰਦ ਕੀਤਾ।
ਹੂੰ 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 ਹੂੰ
ਇਸ ਸਾਈਕਲ ਬਾਰੇ ਤੇ ਜੋ ਲੋਕ ਤੁਹਾਨੂੰ ਵੇਖ ਰਹੇ ਆ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਮੈਂ ਇਹ ਕਹਿਣਾ ਚਾਹੂੰਗਾ ਕਿ ਆਪਾਂ ਨੂੰ ਸਾਈਕਲ ਦੇ ਉੱਪਰ ਜੁੜਨਾ ਚਾਹੀਦਾ ਹੈ, ਪਰ ਜਿਹੜੀ ਆਪਣੀ ਇੰਡੀਆ ਦੇ ਵਿੱਚ ਇੱਕੋ ਹੀ ਪਾਲਿਸੀ ਬਣਾ ਰੱਖੀ ਹੈ ਵੀ ਇੱਕ ਇੱਕ ਤਰ੍ਹਾਂ ਦੀ ਸਾਈਕਲ ਹੀ ਆ ਰਹੀ ਹੈ। ਵਿਦੇਸ਼ਾਂ ਦੇ ਵਿੱਚ ਹਰ ਜਿਮ ਮਸ਼ੀਨ ਦੀ ਸਾਈਕਲ ਬਣਾ ਦਿੱਤੀ ਗਈ ਹੈ, ਜਿਹਨੂੰ ਕਿ ਆਪਾਂ ਅਲੱਗ-ਅਲੱਗ ਫਾਇਦੇ ਤੌਰ 'ਤੇ ਯੂਜ ਕਰ ਸਕਦੇ ਹਾਂ।
ਹੂੰ ਹੂੰ
ਪਰ ਅਸੀਂ ਇਸ ਚੀਜ਼ ਨੂੰ ਦੇਖ ਕੇ ਬੜੇ ਹੈਰਾਨ ਹਾਂ ਵੀ ਇੱਥੇ ਕੋਈ ਵੀ ਬੰਦਾ ਦੂਸਰਾ ਪ੍ਰਯੋਗ ਕਰਨਾ ਨਹੀਂ ਚਾਹੁੰਦਾ।
ਹੂੰ
ਅਤੇ ਜਿੰਨਾ ਵਿਦੇਸ਼ ਦੇ ਵਿੱਚ ਆਪਾਂ ਸਮਾਨ ਦੇਖਦੇ ਹਾਂ, ਉਸ ਨੂੰ ਦੇਖਦੇ ਹੋਏ ਆਪਾਂ ਇਹ ਪ੍ਰਿਆਸ ਅੱਗੇ ਤੋਂ ਵੀ ਜਾਰੀ ਰੱਖਾਂਗੇ ਵੀ ਕੁਛ ਹੋਰ।
ਕੋਈ ਵੱਡੀ, ਜਿਵੇਂ ਵੱਡੇ ਸ਼ਹਿਰ ਤੋਂ, ਕੋਈ ਦਿੱਲੀ ਮੁੰਬਈ ਵਰਗੇ ਸ਼ਹਿਰ ਤੋਂ ਤੁਹਾਡੇ ਤੋਂ ਤੁਹਾਨੂੰ ਫੋਨ ਆਉਂਦਾ ਕਿਸੇ ਕੰਪਨੀ ਦੇ, ਜਿਵੇਂ ਸਾਈਕਲ ਵਾਲੇ ਵੱਡੇ ਮਾਲਕ ਦਾ, ਤੁਹਾਡੇ ਤੋਂ ਵੱਖ-ਵੱਖ ਆਈਡੀਆਜ਼ ਲੈਣਾ ਚਾਹਣ ਵੀ ਸਾਈਕਲ ਦੇ ਵਿੱਚ ਆਪਾਂ ਕੀ ਨਵਾਂ ਕਰ ਸਕਦੇ ਹਾਂ, ਕੀ ਉਸ ਨੂੰ ਮੋਡੀਫਾਈ ਕਰ ਸਕਦੇ ਹਾਂ ਇੰਡੀਆ ਦੇ ਲਈ, ਤਾਂ ਤੁਹਾਡਾ ਕੀ ਉਹਨਾਂ ਨੂੰ ਜਵਾਬ ਹੋਊਗਾ?
ਹਾਂ। ਹੂੰ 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 ਵੀ ਸਾਈਕਲ ਦੇ ਵਿੱਚ ਤਾਂ ਹੁਣ ਜਿਵੇਂ ਆਪਾਂ ਜਿਮ ਮਸ਼ੀਨ ਜਾਂ ਜਿੰਮ ਦੇ ਵਿੱਚ ਜਾਂਦੇ ਹਾਂ, ਉੱਥੇ ਜਿੰਨੇ ਵੀ ਤਰ੍ਹਾਂ ਦੀਆਂ ਸਟੈਪਰ ਬਾਈਕ ਹੈ, ਟ੍ਰੈਡਮਿਲ ਬਾਈਸਾਈਕਲ ਹੈ ਅਤੇ ਹੋਰ ਵੀ ਜਿੰਨੇ ਵੀ ਤਰ੍ਹਾਂ ਦੀ ਸਾਈਕਲਾਂ ਆਉਂਦੀਆਂ, ਸਭ ਦੀ ਉਹਨਾਂ ਨੇ ਮਤਲਬ ਸਾਈਕਲ ਤੋਂ ਜਿਮ ਮਸ਼ੀਨ ਤੋਂ ਸਾਈਕਲ ਬਣਾ ਕੇ ਵਿਦੇਸ਼ਾਂ ਦੇ ਵਿੱਚ ਚੱਲ ਰਹੀਆਂ ਨੇ।
ਹੂੰ ਠੀਕ। ਇੱਕ ਉਹ ਜੁਗਾੜ ਹੋਰ ਵਿਖਾ ਦਿਓ, ਫਿਰ ਤੁਹਾਡੇ ਤੋਂ ਇਜਾਜ਼ਤ ਲਵਾਂਗੇ, ਜਿਹੜੀ ਆ ਸੀਟ ਪਿੱਛੇ ਤੁਸੀਂ ਕਹਿ ਰਹੇ ਸੀ ਹੋ ਜਾਂਦੀ ਹੈ, ਯਾਨੀ ਇਹ ਲੇਟ ਕੇ ਵੀ ਤੁਸੀਂ ਚਲਾ ਸਕਦੇ ਹੋ। ਆਹ ਵੇਖੋ ਵੀ, ਗੌਰ ਕਰਿਓ, ਹੁਣ ਸੀਟ ਪਿੱਛੇ ਹੋ ਜੂਗੀ। ਠੀਕ ਹੈ, ਆਹ ਦੇਖਿਆ ਤੁਸੀਂ। ਤੇ ਦੋਸਤੋ, ਇਹ ਸੀ ਇੱਕ ਸਾਈਕਲ ਦੇ ਨਾਲ ਜੁੜੀ ਵੀ ਵੀਡੀਓ ਤੇ ਰਾਜਸਥਾਨ ਦੇ ਵਿੱਚ ਬੈਠੇ ਇੱਕ ਅੰਕਲ ਨਾਲ ਤੁਹਾਡੀ ਮੁਲਾਕਾਤ ਕਰਾਈ, ਜੋ ਕਿ ਜੁਗਾੜ ਲਾ ਕੇ ਵੱਖ-ਵੱਖ ਤਰੀਕੇ ਦੀਆਂ ਜਿਹੜੀਆਂ ਸਾਈਕਲਾਂ ਉਹ ਬਣਾਉਂਦੇ ਰਹਿੰਦੇ ਆ। ਉਮੀਦ ਕਰਦੇ ਹਾਂ ਵੀਡੀਓ ਨੂੰ ਤੁਸੀਂ ਪਸੰਦ ਕਰੋਗੇ ਤੇ ਵੀਡੀਓ ਚੰਗਾ ਲੱਗੇ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਜਿਉਂਦੇ ਵਸਦੇ ਰਹੋ, ਦਾਤਾ ਜੀ ਸਭ ਨੂੰ ਖੁਸ਼ ਰੱਖਣ।